ਆਪਾਂ ਦੇਖੋ ਮਠਿਆਈ ਖਾ ਰਹੇ ਹਾਂ, ਸੈਰ ਕਰ ਰਹੇ ਹਾਂ, ਇੰਜੋਏ ਕਰ ਰਹੇ ਹਾਂ, ਸਾਰੇ ਖੁਸ਼ ਹਾਂ ਜੀ। ਬਹੁਤ ਵਧੀਆ ਗੱਲ ਹੈ।
ਦੇਖੋ, ਮਾੜਾ ਜਿਹਾ ਮਾੜਾ ਲਸੂਣਾ ਵੀ ਚਾਹੀਦਾ ਵਾ।
ਬਹੁਤ ਵਧੀਆ ਜੀ, ਬਹੁਤ ਵਧੀਆ।
ਲੂਣਾ ਮਸੂਣਾ
ਹੋ ਗਿਆ, ਸ਼ਾਂਤੀ ਹੋ ਗਈ। ਚੱਲ ਸੁਣਾਓ ਗਾਣਾ ਜੀ। ਬੋਲੋ ਜੀ, ਤੁਸੀਂ ਬੋਲੋ ਜੀ। ਭੁੱਲ ਗਿਆ ਗਾਣਾ। ਕਰ ਚਲੇ ਹਮ ਫਿਦਾ ਜਾਨੇ ਤਨ ਸਾਥੀਓ, ਅਬ ਤੁਮਾਰੇ ਹਵਾਲੇ ਵਤਨ ਸਾਥੀਓ। ਕਰ ਚਲੇ ਹਮ ਵਿਦਾ ਜਾਨ ਤਨ ਸਾਥੀਓ, ਤੁਮਾਰੇ ਹਵਾਲੇ ਵਤਨ ਸਾਥੀਓ, ਕਰ ਚਲੇ। ਤਾੜੀਆਂ ਜੀ,
ਤਾੜੀਆਂ।
ਕੀ ਨਾਮ ਹੈ ਤੁਹਾਡਾ?
ਪ੍ਰੇਮ ਸਿੰਘ ਮੇਰਾ ਨਾਂ ਜੀ। ਅਸੀਂ ਪਾਰਕ ਦੇ ਵਿੱਚ, ਫਰੈਂਡ ਕਲੱਬ ਦੇ ਵਿੱਚ ਇੱਥੇ ਸੈਰ ਕਰਦੇ ਹਾਂ ਲਈ ਇਹਦੇ ਡਾਕਟਰ ਨੰਦਾ ਪਾਰਕ ਦੇ ਵਿੱਚ, ਔਰ ਅਸੀਂ ਰਾਤੀ ਮਾਹੌਲ ਸੁਖਾਵਾਂ ਹੋਇਆ ਤੇ ਅਸੀਂ ਸਾਰੇ ਸੈਰ ਕਰਨ ਆਏ ਹਾਂ, ਸਾਰੇ ਭਰਾ ਜਿੰਨੇ ਸਾਡੇ ਹੈਗੇ ਵਾਕਰ, ਔਰ ਅਸੀਂ ਇੱਥੇ ਮਠਿਆਈ ਵੰਡੀ ਆ, ਲੱਡੂ ਵੰਡੇ ਨੇ ਔਰ ਖੁਸ਼ੀਆਂ ਮਨਾਈਆਂ, ਔਰ ਤੁਹਾਡੀ ਟੀਮ ਨੇ ਆ ਕੇ ਸਾਨੂੰ ਬੜਾ welcome ਕੀਤਾ ਹੈ। ਔਰ ਅਸੀਂ ਕਹਿੰਦੇ ਹਾਂ ਵੀ ਬਹੁਤ ਖੁਸ਼ੀ ਰਵੇ ਔਰ ਮਾਹੌਲ ਸ਼ਾਂਤੀ ਮਹਾਰਾਜ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਪੰਜਾਬੀ ਵੈਸੇ ਹੀ ਚੜ੍ਹਦੀ ਕਲਾ 'ਚ ਰਹਿੰਦੇ ਨੇ ਤੇ ਮਹਾਰਾਜ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ।
ਸਰ, ਲੱਗਦਾ ਜਿਸ ਤਰੀਕੇ ਨਾਲ ਮਾਹੌਲ ਪੈਨਿਕ ਹੋਇਆ ਸੀ, ਲੋਕ ਵੀ ਥੋੜਾ ਜਿਹਾ ਘਬਰਾਹਟ ਦੇ
ਲੋਕ ਘਬਰਾ ਗਏ ਸੀ ਜੀ। ਲੋਕਾਂ ਨੇ ਰਾਸ਼ਨ, ਪੈਟਰੋਲ ਔਰ ਲੋਕਾਂ ਨੇ ਬਹੁਤ ਮਹਿੰਗਾਈ ਵੀ ਵੱਧ ਗਈ, ਕਿਉਂਕਿ ਜਦੋਂ ਸਟਾਕਿਸਟ ਨੇ ਆਪਣਾ ਸਟਾਕ ਕਰਨਾ ਸ਼ੁਰੂ ਕਰਤਾ ਤੇ ਮਹਿੰਗਾਈ ਵੱਧ ਗਈ। ਲੇਕਿਨ ਇਹ ਨਹੀਂ ਹੋਣਾ ਚਾਹੀਦਾ, ਸਾਡੀ ਪਬਲਿਕ ਨੂੰ ਵੀ ਅਵੇਅਰ ਹੋਣਾ ਚਾਹੀਦਾ। ਸਾਡੇ ਜਿਹੜੇ ਬੰਦੇ ਜ਼ਿਆਦਾ ਲੁੱਟ ਮਚਾਈ ਕਰਦੇ ਨੇ, ਉਹਨਾਂ ਨੂੰ ਵੀ ਨਹੀਂ ਚਾਹੀਦਾ ਇਹ ਚੀਜ਼, ਕਿਉਂਕਿ ਸਾਰੇ ਆਪਾਂ ਹਿਊਮਨ ਆ, ਆਪਾਂ ਇੱਕ ਦੂਜੇ ਦੇ ਭਾਈ ਆ, ਸ਼ਾਂਤੀ ਚਾਹੁੰਦੇ ਆ ਔਰ ਪਿਆਰ ਚਾਹੁੰਦੇ ਆ।
ਸਰ, ਬੀਤੀ ਰਾਤ ਵੀ ਸੀਜ਼ ਫਾਇਰ ਦਾ ਉਲੰਘਣ ਹੋਇਆ, ਲੱਗਦਾ ਸਮਝੌਤੇ ਤੋਂ ਬਾਅਦ ਉਲੰਘਣ ਹੋਣਾ
ਇਹ ਨਹੀਂ ਹੋਣਾ ਚਾਹੀਦਾ ਸੀ, ਬਹੁਤ ਗਲਤ ਗੱਲ ਹੈ। ਅਸੀਂ ਆਪਣੇ ਕਮਿਟਮੈਂਟ ਤੋਂ ਮੁੱਕਰੇ ਹਾਂ ਔਰ ਪਾਕਿਸਤਾਨ ਦੀ ਰੀਤ ਹੀ ਇਹ ਆ, ਉਹ ਕਮਿਟਮੈਂਟ ਤੋਂ ਮੁੱਕਰਦੇ ਨੇ। ਲੇਕਿਨ ਸਾਡੇ ਜਿਹੜੇ ਆਰਮੀ ਦੇ ਜਵਾਨ ਨੇ ਬਹੁਤ ਬਲਵਾਨ ਨੇ ਔਰ ਬਹੁਤ ਹਿੰਮਤੀ ਨੇ, ਔਰ ਅਸੀਂ ਉਹਨਾਂ ਦੇ ਨਾਲ ਆ, ਸਾਨੂੰ ਉਹਨਾਂ ਤੇ ਪ੍ਰਾਊਡ ਹੈ।
ਅਰਦਾਸ ਵੀ ਕੀਤੀ ਗਈ।
ਅੱਜ ਅਰਦਾਸ ਵੀ ਕੀਤੀ ਗਈ ਮਹਾਰਾਜ।
ਜੋਰਾ ਸਿੰਘ।
ਅ, ਸਰ, ਅੱਜ ਖੁਸ਼ੀ ਮਨਾਈ ਗਈ ਹੈ, ਅੱਜ ਖਾਸ ਕਰ ਮਠਿਆਈ ਜਿਹੜੀ ਵੰਡੀ ਗਈ ਆ, ਭਾਰਤ ਪਾਕਿਸਤਾਨ ਵਿਚਾਲੇ ਜਿਹੜਾ ਤਣਾਅ ਸੀਗਾ ਉਹ ਖਤਮ ਹੋ ਗਿਆ।
ਨੇਚਰਲੀ ਪਤਾ ਹੀ ਹੈ, ਜਦੋਂ ਲੜਾਈ ਬੰਦ ਹੋਈ ਹੈ ਲੋਕਾਂ ਨੂੰ ਬਹੁਤ ਖੁਸ਼ੀ ਹੋਈ ਹੈ। ਬਾਅਦ ਵਿੱਚ ਜਿਹੜਾ ਮਾੜੀ ਜੀ ਫਿਰ ਬੈਡ ਨਿਊਜ਼ ਆਈ ਸੀ, ਉਹ ਸੁਣ ਕੇ ਫਿਰ ਦਿਲ ਥੋੜ੍ਹਾ ਜਿਹਾ ਖਰਾਬ ਹੋਇਆ ਸੀਗਾ। ਅੱਜ ਮੈਂ ਪਹਿਲੀ ਵਾਰੀ ਸਵੇਰੇ ਸਵੇਰੇ ਉੱਠ ਕੇ ਤਿੰਨ ਵਜੇ ਟੀਵੀ, ਚਾਰ ਵਜੇ ਟੀਵੀ ਔਨ ਕੀਤੀ ਵੀ ਦੇਖੀਏ ਕੀ ਹੋ ਰਿਹਾ, ਪਰ ਦੇਖਿਆ ਸ਼ਾਂਤੀ ਸੀਗੀ। ਬੜਾ ਦਿਲ ਖੁਸ਼ ਹੋਇਆ, ਬੜੀ ਸ਼ਾਂਤੀ ਮਿਲੀ ਸਾਰਿਆਂ ਨੂੰ। ਅਸੀਂ ਤਾਂ ਇੱਥੇ ਸਾਰੇ ਇੰਨੇ ਖੁਸ਼ ਦਿਲ ਆਦਮੀ ਨੇ ਜਿਹੜੇ ਮੇਰੇ ਚਾਰੇ ਪਾਸੇ ਖੜ੍ਹੇ ਨੇ, ਰੋਜ਼ ਇੰਜੋਏ ਕਰਦੇ ਆ, ਸਭ ਕਰਦੇ ਆ, ਪਰ ਅੱਜ ਸਪੈਸ਼ਲ ਦਿਨ ਹੈ ਸਾਡੇ ਵਾਸਤੇ, ਬਹੁਤ ਖੁਸ਼ੀ ਹੈ।
ਸਪੈਸ਼ਲ ਦਿਨ ਆ।
ਹਾਂਜੀ,
ਸਰ, ਜਿਵੇਂ ਡਰੋਨ ਦੇਖੇ ਗਏ ਨੇ, ਸੀਜ਼ ਫਾਇਰ ਦਾ ਉਲੰਘਣ ਹੋਇਆ, ਤਾਂ ਲੱਗਦਾ ਕਿਤੇ ਨਾ ਕਿਤੇ ਮਾਹੌਲ ਨੂੰ ਫਿਰ ਤੋਂ ਖਰਾਬ ਕਰਨ ਦੀ ਕੋਸ਼ਿਸ਼,
ਉਹ ਗਲਤ ਸੀਗਾ ਜਿਹੜਾ ਕਿਸ ਕੀਤਾ ਉਹਨਾਂ ਨੇ, ਉਹ ਨਹੀਂ ਹੋਣਾ ਚਾਹੀਦਾ ਸੀਗਾ, ਕਿਉਂਕਿ ਇੱਕ ਵਾਰ ਜੇ ਸੀਜ਼ ਫਾਇਰ ਡਿਕਲੇਅਰ ਹੋ ਗਈ, ਉਹਨੂੰ ਓਬੇ ਕਰਨਾ ਚਾਹੀਦਾ ਸੀਗਾ, ਫਾਲੋ ਕਰਨਾ ਚਾਹੀਦਾ ਸੀ। ਪਰ ਜੇ ਹੋਇਆ ਤਾਂ ਆਪਣੇ ਲੋਕ ਵੀ ਤਿਆਰ ਬੈਠੇ ਆ ਜਵਾਬ ਦੇਣ ਨੂੰ, ਦੇਤਾ ਜਵਾਬ ਦਿੱਤਾ ਹੋਣਾ ਇਹਨਾਂ ਨੇ, ਆਪਾਂ ਨੂੰ ਤਾਂ ਇੱਥੇ ਪਤਾ ਨਹੀਂ ਲੱਗਦਾ ਨਾ, ਪਰ ਹੋ ਗਿਆ। ਦੁਬਾਰੇ ਫੇਰ ਸ਼ੁਕਰ ਆ ਬਾਬੇ ਨੇ ਸੁਣ ਲਈ, ਮਾਹੌਲ ਸੁਖਾਵਾਂ ਹੋ ਗਿਆ।
ਮਾਹੌਲ ਸੁਖਾਵਾਂ ਹੋ ਗਿਆ।
ਦੁਬਾਰੇ ਵੀ ਕਦੇ ਕੁਛ ਹੋਇਆ, ਫੌਜਾਂ ਤਿਆਰ ਬੈਠੀਆਂ ਨੇ, ਕੋਈ ਗੱਲ ਨਹੀਂ। ਜੇ ਸਾਡੀ ਇੱਥੇ ਭਾਈ ਜੇ ਵੀ ਜ਼ਰੂਰਤ ਪਈ ਹੈ ਜੀ, ਗੌਰਮੈਂਟ ਦੀ ਸੇਵਾ ਕਰਾਂਗੇ, ਜੋ ਵੀ ਕੁਛ ਸਾਨੂੰ ਕਹਿਣਗੇ।